ਬੰਦੀ ਛੋੜ ਸਿੱਖਾਂ ਦਾ ਇਤਿਹਾਸਿਕ ਤਿਉਹਾਰ ਮੰਨਿਆ ਗਿਆ ਵਾ, ਪਰ ਕਹਿ ਸਕਦਾ ਕਿ ਬੰਦੀ ਛੋੜ ਦਾ ਇਤਿਹਾਸ ਕੀ ਹੈਗਾ, ਕਿਉਂਕਿ ਇਹ ਲੋਕਾਂ ਦੇ ਵਿੱਚ ਇੱਕ ਮੁਸ਼ਕਲ ਤਰੀਕ ਨੂੰ ਲੈ ਕੇ ਹੋਈ ਹੈ ਕਿ 20 ਤਰੀਕ ਜਾਂ 21 ਤਰੀਕ ਹੋਵੇਗਾ, ਪਰ ਦੱਸਿਆ ਜਾ ਰਿਹਾ ਕਿ 21 ਤਰੀਕ ਨੂੰ ਜਿਹੜਾ ਬੰਦੀ ਛੋੜ ਦਿਵਸ ਸਿੱਖਾਂ ਦਾ ਉਹ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਉੱਥੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਰੇ ਭਾਈ ਮਨਜੀਤ ਸਿੰਘ ਸਾਡੇ ਨਾਲ ਹੀ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਭਾਈ ਸਾਹਿਬ, ਕੀ ਕਹਿਣਾ ਚਾਹੋਗੇ, ਸਿੱਖਾਂ ਦਾ ਬੰਦੀ ਛੋੜ ਦਿਵਸ ਬੜੇ ਸੰਸਾਰ ਭਰ ਦੇ ਵਿੱਚ ਮਨਾਇਆ ਜਾ ਰਿਹਾ, ਕੀ ਇਤਿਹਾਸ ਹੈਗਾ ਜੀ?
ਵਾਹਿਗੁਰੂ ਜੀ ਕੀ ਫਤਿਹ ਜੀ। ਵੇਖੋ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜਦੋਂ gwalior ਦੇ ਕਿਲ੍ਹੇ ਵਿੱਚ ਬੰਦ ਸਨ ਤਾਂ ਬਹੁਤ ਜ਼ਿਆਦਾ ਜਿਹੜੇ ਰਾਜੇ ਆ, 52 ਰਾਜੇ ਜਿਹੜੇ ਹਿੰਦੂ ਫੜੇ ਸੀ, ਤੇ ਜਦੋਂ ਉਹਨਾਂ ਦੀ ਰਿਹਾਈ ਹੋਣ ਲੱਗੀ ਤਾਂ ਉਹਨਾਂ ਨੇ ਬੜਾ ਆਪਣਾ ਜਿਹੜਾ ਸੀ ਉਹ ਵਰਲਾਪ ਕੀਤਾ ਔਰ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲ ਰੋਏ ਪਿੱਟੇ ਵੀ ਸਾਨੂੰ ਨਾਲ ਲੈ ਕੇ ਜਾਓ, ਕਿਉਂਕਿ ਸਾਨੂੰ ਉਹਨਾਂ ਨੇ ਕਿਹਾ ਵੀ ਸਾਰੀ ਉਮਰ ਜਿਹੜੀ ਆ ਇਹ ਮੁਗਲ ਬਾਦਸ਼ਾਹ ਨੇ ਛੱਡਣਾ ਨਹੀਂ ਗਾ। ਤਾਂ ਉਸ ਟਾਈਮ 'ਤੇ ਗੁਰੂ ਸਾਹਿਬ ਨੇ ਮੰਗ ਰੱਖੀ ਕਿ ਜੇ ਮੈਨੂੰ ਛੱਡਣਾ ਹੈ ਤਾਂ ਇਹ 52 ਰਾਜੇ ਵੀ ਨਾਲ ਛੱਡੇ ਜਾਣ। ਅਤੇ ਉਹ ਸਮੇਂ ਦੇ ਬਾਦਸ਼ਾਹ ਨੇ ਆਖਿਆ ਵੀ ਠੀਕ ਆ, ਜੇ ਗੁਰੂ ਹਰਗੋਬਿੰਦ ਸਾਹਿਬ ਜੀ ਇਹ ਗੱਲ ਕਹਿੰਦੇ ਆ ਤਾਂ ਛੱਡ ਦੇਣੇ ਚਾਹੀਦੇ ਆ, ਛੱਡੇ। ਔਰ 52 ਉਹਨਾਂ ਨੇ ਕਿਹਾ ਜਿੰਨੇ ਤੁਹਾਡੇ ਚੋਲੇ ਦੇ ਨਾਲ ਤਣੀਆਂ ਫੜ ਕੇ ਜਾ ਸਕਦੇ ਹਨ ਲੈ ਜਾਓ। ਉਹ 50 ਆ ਗਏ, ਦੋ ਰਹਿ ਗਏ। ਫਿਰ ਜਿਹੜਾ ਦੋ ਸੀ ਉਹਨਾਂ ਨੂੰ ਅੱਗੋਂ ਬੰਨ੍ਹਣ ਵਾਲੀਆਂ ਜਿਹੜੀਆਂ ਤਣੀਆਂ ਸੀ ਨਾ, ਅੱਜ ਤਾਂ ਅਗਲੇ ਪਾਸੋਂ ਜਿਸ ਤਰ੍ਹਾਂ ਨਿਹੰਗ ਸਿੰਘ ਚੋਲੇ ਬੰਨ੍ਹਦੇ ਆ, ਅਤੇ ਫਿਰ ਦੋ ਉਹਨਾਂ ਨੂੰ ਉਹ ਫੜਾ ਕੇ ਅਤੇ 52 ਰਾਜਿਆਂ ਨੂੰ ਜਦੋਂ ਉਹਨਾਂ ਨੇ ਰਿਹਾ ਕਰਾਇਆ ਅਤੇ ਉੱਥੋਂ ਉਹ ਇੱਕ ਚੌਂਕੀ ਦੇ ਰੂਪ ਵਿੱਚ, ਜਿਸ ਤਰ੍ਹਾਂ ਆਪਾਂ ਅੱਜ ਕਹਿੰਦੇ ਜਲੂਸ ਦੀ ਸ਼ਕਲ ਵਿੱਚ ਉਹਨਾਂ ਨੂੰ ਇੱਥੇ ਸੱਚਖੰਡ ਹਰਿਮੰਦਰ ਸਾਹਿਬ ਲਿਆਂਦਾ ਗਿਆ। ਤਾਂ ਉਸ ਦਿਨ ਜਿਹੜਾ ਸੀ ਉਹ ਆਪਣੇ ਜਿਹੜੇ ਇਹ ਪਟਾਕੇ ਵੀ ਚਲਾਏ ਔਰ ਦੀਪਮਾਲਾ ਕੀਤੀ ਅਤੇ ਬਹੁਤ ਵੱਡੀ ਖੁਸ਼ੀ ਜਿਹੜੀ ਆ ਉਹ ਖਾਲਸਾ ਪੰਥ ਨੇ ਜਿਹੜੀ ਉਹ ਮਨਾਈ ਸੀ। ਸੇ ਪਰਚਾਂਸ ਉੱਦਣ ਨਾਲ ਦੀਵਾਲੀ ਦਾ ਵੀ ਤਿਉਹਾਰ ਸੀ। ਸੋ ਅਸੀਂ ਸਿੱਖ ਪੰਥ ਦੇ ਵਿੱਚ ਰਵਾਇਤ ਆ ਕਿ ਦੀਵਾਲੀ ਨੂੰ ਵੀ ਅਸੀਂ ਮਤਲਬ ਸਾਰੇ ਮਾੜਾ ਨਹੀਂ ਸਮਝਦੇ, ਚੰਗੀ ਹੈ, ਕਿਉਂਕਿ ਸਾਰੇ ਧਰਮਾਂ ਦਾ ਸਤਿਕਾਰ ਸਾਡਾ ਜਿਹੜਾ ਆ ਉਹ ਧਰਮ ਕਰਦਾ ਹੈ। ਅਤੇ ਇਸ ਦਿਨ ਨੂੰ ਅਸੀਂ ਬੰਦੀ ਛੋੜ ਦਿਵਸ ਦੇ ਨਾਲ ਜਿਹੜੇ ਆ ਮਨਾਉਂਦੇ ਹਾਂ। ਸੋ ਸਾਰਾ ਹੀ ਖਾਲਸਾ ਪੰਥ 21 ਅਕਤੂਬਰ ਨੂੰ ਸਾਰਾ Punjab, ਸਾਰਾ ਹਿੰਦੁਸਤਾਨ, ਸਾਰੀ ਦੁਨੀਆ, ਜਿੱਥੇ ਵੀ ਸੰਸਾਰ ਵਿੱਚ ਕੋਈ ਵੀ ਵਿਅਕਤੀ ਬੈਠਾ ਹੈ ਔਰ ਸਿੱਖ ਬੈਠਾ, ਚਾਹੇ ਕੋਈ ਹੋਰ ਵੀ ਧਰਮ ਦਾ ਬੈਠਾ ਹੈ, ਤਾਂ ਮੈਂ ਸਮਝਦਾ ਉਹਨਾਂ ਨੇ ਬਹੁਤ ਵੱਡੇ ਲੈਵਲ 'ਤੇ ਇਸ ਖੁਸ਼ੀ ਦੇ ਤਿਉਹਾਰ ਨੂੰ ਜਿਹੜਾ ਹੈ ਮਨਾਉਣਾ ਹੈ ਔਰ ਸਾਰਾ ਸੰਸਾਰ ਹੀ ਉਹਨੂੰ ਮਨਾ ਰਿਹਾ। ਅਤੇ ਮੈਂ ਵੀ ਸਾਰੇ ਸੰਸਾਰ ਦੇ ਲੋਕਾਂ ਨੂੰ ਦੀਵਾਲੀ ਦੀ ਔਰ ਬੰਦੀ ਛੋੜ ਦੀ ਜਿਹੜੀ ਹੈ ਉਹ ਵਧਾਈ ਦੇਣਾ ਚਾਹੁੰਦਾ।
ਭਾਈ ਸਾਹਿਬ, ਇੱਕ ਪੂਰੇ ਸੰਸਾਰ ਦੇ ਵਿੱਚ ਗੱਲ ਉੱਠਦੀ ਆ, ਦਾਲ ਰੋਟੀ ਘਰ ਦੀ, ਦੀਵਾਲੀ Amritsar ਦੀ। ਲੋਕ ਦੂਰ ਦੁਰਾਡੇ ਤੋਂ, ਦੇਸ਼ ਵਿਦੇਸ਼ ਤੋਂ ਆਪਣੇ ਪਰਿਵਾਰ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚਦੇ ਨੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਸਤੇ।
ਹਾਂਜੀ, ਕਿਉਂਕਿ ਇਹ ਕਹਾਵਤ ਬੜੇ ਪੁਰਾਣੇ ਸਾਡੇ ਬਜ਼ੁਰਗਾਂ ਤੋਂ ਚੱਲਦੀ ਹੈ ਕਿ ਦਾਲ ਰੋਟੀ ਘਰ ਦੀ ਅਤੇ ਦੀਵਾਲੀ Amritsar ਦੀ। ਦੀਵਾਲੀ Amritsar ਦੀ ਦਾ ਇੱਕ ਵੱਖਰਾ ਨਜ਼ਾਰਾ, ਇੱਕ ਵੱਖਰਾ ਲੌਕਿਕ, ਇੱਕ ਵੱਖਰਾ ਦ੍ਰਿਸ਼ ਜਿਹਨੂੰ ਵੇਖ ਕੇ ਹਰੇਕ ਵਿਅਕਤੀ ਦਾ ਜਿਹੜਾ ਮਨ ਮੰਦਰ ਆ, ਉਹ ਖੁਸ਼ੀ ਨਾਲ ਜਿਹੜਾ ਨਾ ਮਤਲਬ ਗਦਗਦ ਹੋ ਜਾਂਦਾ ਹੈ ਤੇ ਨਾਲੇ ਦਰਸ਼ਨ ਹੁੰਦੇ ਆ ਔਰ ਇਸ਼ਨਾਨ ਕਰਦੇ ਆ, ਔਰ ਜਿੱਥੇ ਉਹਨਾਂ ਦੇ ਇਸ਼ਨਾਨ ਕਰਕੇ ਆਪਣੇ ਮਨ ਦੀ ਮੈਲ ਨੂੰ ਦੂਰ ਕਰਦੇ ਆ, ਉੱਥੇ ਨਾਲ ਦੀ ਨਾਲ ਜਿਹੜੀ ਰੂਹ ਦੀ ਖੁਰਾਕ ਹੈ, ਉਹ ਕੀਰਤਨ ਸੁਣ ਕੇ ਉਹਨਾਂ ਦਾ ਮਨ ਜਿਹੜਾ ਹੈ ਉਹ ਮੁਗਧ ਹੋ ਜਾਂਦਾ ਹੈ ਔਰ ਨਾਲ ਨਜ਼ਾਰਾ ਵੇਖ ਕੇ ਔਰ ਸਾਰੇ ਲੋਕ ਔਰ ਪਰਿਵਾਰਾਂ ਦੇ ਸਮੇਤ ਇੱਥੇ ਆ ਕੇ ਜਿਹੜੀ ਦੀਵਾਲੀ ਦਾ ਤਿਉਹਾਰ ਜਿਹੜਾ ਹੈ, ਉਹ ਸਾਰੇ ਪੰਜਾਬੀ ਔਰ ਸਾਰੇ ਲੋਕ ਜਿਹੜੇ ਹਰੇਕ ਧਰਮ ਦੇ ਇੱਥੇ ਆਣ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਮਨਾਉਂਦੇ ਆ।
ਇਹ ਸਭ ਇੱਕ ਚੀਜ਼ ਹੋਰ ਆ, Punjab ਦੇ ਵਿੱਚ ਬੀਤੇ ਦਿਨਾਂ ਦੇ ਵਿੱਚ ਹੜ੍ਹ ਬੜੇ ਆਏ ਸਨ, ਕਿਉਂਕਿ ਜਿੱਥੇ ਲੋਕ ਦੀਵਾਲੀ ਮਨਾਉਣਗੇ, ਬੰਦੀ ਛੋੜ ਦਿਵਸ ਮਨਾਉਣਗੇ, ਪਰ ਕਈਆਂ ਘਰਾਂ ਦੇ ਵਿੱਚ ਹਨੇਰਾ ਛਾਇਆ ਹੋਇਆ। ਕੋਈ ਸੰਸਾਰ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਵੇਖੋ, ਮੈਂ ਇੱਕ ਬੇਨਤੀ ਕਰਨੀ ਚਾਹਣਾ ਵੀ ਦੀਵਾਲੀ ਜਿਹੜੀ ਨਾ ਆਪਾਂ ਪਟਾਕੇ ਨਾ ਚਲਾਈਏ, ਕਿਉਂਕਿ ਵੈਸੇ ਤਾਂ ਕਈ ਲੋਕ ਮੇਰਾ ਗੁੱਸਾ ਵੀ ਕਰਨਗੇ, ਖਾਸ ਕਰਕੇ ਜਿਹੜੇ ਨੌਜਵਾਨ ਹੁੰਦੇ ਆ, ਉਹਨਾਂ ਨੂੰ ਕਈ ਵਾਰ ਬਹੁਤੀ ਜਿਹੜੀ ਆ ਨਾ ਕਈ ਵਾਰ ਲੰਮੀ ਦੂਰ ਦ੍ਰਿਸ਼ਟੀ ਨਹੀਂ ਹੁੰਦੀ, ਲੇਕਿਨ ਕਈਆਂ ਦੇ ਘਰਾਂ ਦੇ ਦੀਵੇ ਤਾਂ ਜਿਹੜੇ ਹੜ੍ਹ ਦੇ ਨਾਲ ਬੁਝ ਗਏ ਔਰ ਉਹਨਾਂ ਦੇ ਦੀਵੇ ਵੀ ਜਗਾਉਣ ਦੀ ਆਪਾਂ ਨੂੰ ਜ਼ਰੂਰਤ ਹੈਗੀ ਹੈ। ਦੂਸਰਾ ਜਿਹੜਾ ਪੋਲਿਊਸ਼ਨ ਆ, ਕਿਉਂਕਿ ਪਿਛਲੇ ਦਿਨਾਂ 'ਚ ਵੀ ਤਿਉਹਾਰ ਮਨਾਇਆ ਗਿਆ, ਜਿਸ ਤਰ੍ਹਾਂ ਆਹ ਪਿਛਲੇ ਦਿਨਾਂ 'ਚ ਇੱਕ ਤਿਉਹਾਰ ਵੀ ਮਨਾਇਆ ਗਿਆ ਨਾ ਜਿਹੜਾ ਦੁਸਹਿਰੇ ਦਾ, ਸੋ ਜੇ ਉਹਦੇ ਬਾਰੇ ਕਵਾਂਗੇ ਫਿਰ ਵੀ ਲੋਕ ਕਹਿੰਦੇ ਆ ਤੁਸੀਂ ਤਾਂ ਖਰੇ ਮਤਲਬ ਤਿਉਹਾਰਾਂ ਬਾਰੇ ਕਹਿੰਦੇ ਹੋ, ਪਰ ਜਿੰਨਾ ਘੱਟੋ ਘੱਟ ਆਪਾਂ ਪੋਲਿਊਸ਼ਨ ਕਰੀਏ ਉਹ ਮਨੁੱਖਤਾ ਵਾਸਤੇ ਚੰਗਾ ਹੈ। ਸਾਫ ਸੁਥਰਾ ਸਾਹ ਮਨੁੱਖ ਵਾਸਤੇ ਇੱਕ ਬਹੁਤ ਵੱਡੀ ਗੱਲ ਹੈ ਔਰ ਜਿਹੜਾ ਆਕਸੀਜਨ ਹੈ। ਸੋ ਹੁਣ ਤਾਂ ਹਰ ਇੱਕ ਚੀਜ਼ 'ਚ ਮਿਲਾਵਟ ਆਉਣ ਡੈ ਪਈ ਆ, ਸਬਜ਼ੀਆਂ 'ਚ ਆਉਣ ਡੈ ਪਈ, ਮਠਿਆਈਆਂ 'ਚ ਆਉਣ ਡੈ ਪਈ। ਮੈਂ ਸਮਝਦਾ ਕਿ ਹੁਣ ਤਾਂ ਹਰੇਕ ਲੈਵਲ 'ਤੇ ਅਡਲਟਰੇਸ਼ਨ ਇੰਨੀ ਹੋ ਗਈ ਹੈ ਕਿ ਉਹਨੂੰ ਘਟਾਉਣ ਦੀ ਵੀ ਲੋੜ ਆ ਅਤੇ ਸਾਹ ਜਿਹੜਾ ਲੋਕਾਂ ਨੇ ਲੈ ਕੇ ਜਿਊਣਾ, ਉਹਦੇ ਵਾਸਤੇ ਵੀ ਸਾਨੂੰ ਜਿਹੜੇ ਘੱਟੋ ਘੱਟ ਜੇ ਅਸੀਂ ਉਹ ਗ੍ਰੀਨ ਦੀਵਾਲੀ ਮਨਾਈਏ ਤਾਂ ਮੈਂ ਸਮਝਦਾ ਕਿ ਉਹ ਮੈਂ ਹੱਥ ਜੋੜ ਕੇ ਅਪੀਲ ਕਰਨੀ ਚਾਹੁੰਦਾ ਕਿ ਸਾਡੇ ਆਉਣ ਵਾਲੀ ਨਸਲ ਵਾਸਤੇ ਔਰ ਸਾਡੇ ਵਾਸਤੇ ਜਿਹੜਾ ਹੈ ਉਹ ਬਹੁਤ ਲਾਹੇਵੰਦ ਅਤੇ ਬਹੁਤ ਫਾਇਦੇਮੰਦ ਹੋਊ।
ਬਿਲਕੁਲ, ਧੰਨਵਾਦ ਜੀ। ਦਾਲ ਰੋਟੀ ਘਰ ਦੀ, ਦੀਵਾਲੀ Amritsar ਦੀ, ਇਸ ਇਤਿਹਾਸ ਨੂੰ ਲੈ ਕੇ ਭਾਈ ਸਾਹਿਬ ਦੇ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਗਿਆ, ਪਰ ਉੱਥੇ ਹੀ ਇਹਨਾਂ ਦੇ ਵੱਲੋਂ ਇੱਕ ਮੈਸੇਜ ਦਿੱਤਾ ਗਿਆ ਵਾ ਕਿ ਸਾਨੂੰ ਪਟਾਕਿਆਂ ਨਾਲੋਂ ਦਰਖਤ ਲਗਾਉਣੇ ਚਾਹੀਦੇ ਨੇ ਜਿਹਨਾਂ ਵਾਤਾਵਰਨ ਸਾਫ਼ ਹੋ ਸਕੇ। ਇੱਕ ਇਹਨਾਂ ਦੇ ਵੱਲੋਂ ਹੋਰ ਮੈਸੇਜ ਦਿੱਤਾ ਗਿਆ ਵਾ ਕਿ ਸਾਨੂੰ ਜਿਹੜੇ ਹੜ੍ਹਾਂ ਦੇ ਵਿੱਚ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਅਡੋਪਟ ਕਰਨਾ ਚਾਹੀਦਾ, ਉਹਨਾਂ ਦੇ ਘਰਾਂ ਦੇ ਵਿੱਚ ਚਾਨਣ ਕਰਨਾ ਚਾਹੀਦਾ ਕਿ ਉਹਨਾਂ ਦੀ ਦੀਵਾਲੀ ਵੀ ਜਾਂ ਬੰਦੀ ਛੋੜ ਉਹਨਾਂ ਤੇ ਵੀ ਵਧੀਆ ਦਿਨ ਆਵੇ। ਕੈਮਰਾਮੈਨ ਮਨੋਜ ਦੇ ਨਾਲ Manjinder Singh, living India news, Amritsar.